ਘੱਗਰ ਦਰਿਆ ਦੇ ਨਾਲ ਜੁੜਿਆ ਹੋਇਆ ਇੱਕ ਹੋਰ ਵੱਡਾ ਮਾਮਲਾ ਸਾਹਮਣੇ ਆਏਗਾ। ਪਹਿਲਾਂ ਤਾਂ ਘੱਗਰ ਦਰਿਆ ਦੇ ਨਾਲ ਜੁੜਿਆ ਹੋਇਆ ਮਾਮਲਾ ਇੱਕ ਆ ਕਿ ਘੱਗਰ ਦਰਿਆ ਦੇ ਵਿੱਚ ਲਗਾਤਾਰ ਪਾਣੀ ਵਧ ਰਿਹਾ, ਜਿਸ ਨੂੰ ਲੋਕ ਚਿੰਤਾ ਦੇ ਵਿੱਚ ਨੇ। ਪਰ ਹੁਣ ਨਵਾਂ ਮਾਮਲਾ ਇਹ ਸਾਹਮਣੇ ਆਇਆ ਹੈਗਾ ਕਿ ਘੱਗਰ ਦਰਿਆ ਦੇ ਅੰਦਰ ਵਣ ਵਿਭਾਗ ਦੇ ਵੱਲੋਂ ਦਰਖਤ ਲਾਏ ਜਾ ਰਹੇ ਨੇ। ਤਕਰੀਬਨ ਅਠਾਰਾਂ ਕਿਲੋਮੀਟਰ ਲੰਬੇ ਏਰੀਏ ਦੇ ਵਿੱਚ ਖਨੌਰੀ ਤੋਂ ਲੈ ਕੇ ਪਿੰਡ ਮਕੋੜ ਸਾਹਿਬ ਤੱਕ, ਜੋ ਪਿਛਲੇ ਸਮੇਂ ਦੇ ਦੌਰਾਨ ਪੰਜਾਬ ਸਰਕਾਰ ਦੇ ਵੱਲੋਂ ਘੱਗਰ ਦਰਿਆ ਦੀ ਜ਼ਮੀਨ ਅਕਵਾਇਰ ਕੀਤੀ ਗਈ ਸੀ ਕਿਸਾਨਾਂ ਤੋਂ, ਹੁਣ ਉਹ ਵਣ ਵਿਭਾਗ ਨੂੰ ਦੇ ਕੇ ਉਸ ਦੇ ਵਿੱਚ ਰੁੱਖ ਲਗਵਾਏ ਜਾ ਰਹੇ ਨੇ। ਸੋ ਇਸ ਦੇ ਪਿੱਛੇ ਸਰਕਾਰ ਦੀ ਤੇ ਵਣ ਵਿਭਾਗ ਦਾ ਕੀ ਕਹਿਣਾ ਹੈਗਾ, ਉਹ ਵੀ ਤੁਹਾਨੂੰ video ਦੇ ਵਿੱਚ ਸੁਣਾਵਾਂਗੇ। ਪਰ ਤੁਹਾਨੂੰ ਪਹਿਲਾਂ ਇੱਥੇ ਦੱਸ ਦਈਏ ਕਿ ਇਸ ਸਭ ਦਾ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ। ਵਾਪਸ ਜਿਹੜੇ ਰੁੱਖ ਨੇ ਉਹ ਲਿਆਂਦੇ ਗਏ ਅਧਿਕਾਰੀਆਂ ਦੇ ਵੱਲੋਂ, ਜਿਹੜੇ ਵਾਪਸ ਉਹਨਾਂ ਨੂੰ ਚੁਕਾ ਦਿੱਤੇ ਗਏ ਨੇ। ਇੱਥੋਂ ਤੱਕ ਕਿ ਜਿਹੜੇ ਰੁੱਖ ਲਗਾਏ ਗਏ ਸੀ ਉਹ ਰੁੱਖ ਵੀ ਵਾਪਸ ਉਹਨਾਂ ਦੇ ਹੱਥਾਂ ਦੇ ਨਾਲ ਹੀ ਪਟਾ ਕੇ ਟਰੈਲੀ ਦੇ ਵਿੱਚ ਰਖਵਾ ਦਿੱਤੇ ਗਏ ਨੇ। ਵੱਡੇ ਪੱਧਰ ਦੇ ਉੱਪਰ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਆਜ਼ਾਦ ਦੇ ਆਗੂ ਜਿਹੜੇ ਮੌਕੇ ਦੇ ਉੱਪਰ ਮੌਜੂਦ ਸੀਗੇ। ਆਗੂਆਂ ਦੇ ਨਾਲ ਗੱਲਬਾਤ ਕਰਦੇ ਸਮੇਂ ਕੀ ਕਿਹਾ ਆਗੂਆਂ ਨੇ ਅਤੇ ਕਿੰਨਾ ਸਮਾਂ ਜਿਹੜਾ ਇਸ ਦਾ ਵਿਰੋਧ ਉਹ ਕਰਦੇ ਰਹਿਣਗੇ, ਪੂਰੀ ਗੱਲਬਾਤ ਤੁਹਾਨੂੰ ਇਸ video 'ਚ ਸੁਣਾਉਂਦੇ ਆ। video ਸ਼ੇਅਰ ਜ਼ਰੂਰ ਕਰਿਓ। ਕੀ ਮਸਲਾ ਹੈਗਾ ਜਿਹੜਾ ਅੱਜ ਤੁਸੀਂ ਇੱਥੇ ਇਕੱਠੇ ਹੋਏ ਹੋ?
ਮਸਲਾ ਇਸ ਤਰ੍ਹਾਂ ਜੀ, ਮੈਂ ਰਾਜ ਸਿੰਘ ਥੇੜੀ, ਜ਼ਿਲ੍ਹਾ ਆਗੂ ਬੀਕੇ ਏਕਤਾ ਆਜ਼ਾਦ। ਪਿਛਲੇ ਲੰਮੇ ਸਮੇਂ ਤੋਂ ਅਸੀਂ ਸਰਕਾਰ ਨੂੰ ਇਹ ਨੋਟਿਸ ਕਰਾ ਰਹੇ ਹਾਂ ਕਿ ਜਿਹੜਾ ਘੱਗਰ ਦਾ ਏਰੀਆ ਤੁਸੀਂ ਡਰੇਨ ਮਹਿਕਮੇ ਨੇ ਲੋਕਾਂ ਤੋਂ ਅਕਵਾਇਰ ਕੀਤਾ ਸੀ ਘੱਗਰ ਦਾ ਬੰਨ੍ਹ ਚੌੜਾ ਕਰਨ ਵਾਸਤੇ, ਉਹ ਸਰਕਾਰ ਨੇ ਵਣ ਵਿਭਾਗ ਨੂੰ ਦੇ ਦਿੱਤਾ ਗਿਆ ਤੇ ਵਣ ਵਿਭਾਗ ਦਾ ਤੁਹਾਡੇ ਸਾਹਮਣੇ ਰੁੱਖ ਪਏ ਨੇ ਵਿੱਚ, ਰੁੱਖ ਲਾਉਣ ਵਾਸਤੇ ਜੰਗੀ ਪੱਧਰ ਤੇ ਤਿਆਰੀ ਕਰ ਰਿਹਾ। ਪਹਿਲਾਂ ਖੱਡੇ ਪੱਟ ਤੇ ਹੁਣ ਲਿਆ ਕੇ ਰੁੱਖ ਵੱਡੀ ਪੱਧਰ ਤੇ ਲਿਆ ਕੇ ਧਰ ਰਹੇ ਨੇ। ਹਰੇਕ ਇਨਸਾਨ ਨੂੰ ਪਤਾ ਹੈ ਕਿ ਜਦੋਂ ਦਰਿਆ ਦੇ ਵਿੱਚ ਰੁੱਖ ਲੱਗਦੇ ਨੇ ਤਾਂ ਪਾਣੀ ਦੀ ਨਿਕਾਸੀ ਰੁਕੇਗੀ, ਨਿਕਾਸੀ ਰੁਕਦੀ ਹੈ ਤਾਂ ਬੰਨ੍ਹ ਟੁੱਟੇਗਾ। ਜੇ ਬੰਨ੍ਹ ਟੁੱਟਦਾ ਤੇ ਲੋਕਾਂ ਦੀ ਜੀਵਨ ਰੇਖਾ ਇਹ, ਬਾਹਰ ਫਸਲਾਂ ਤਬਾਹ ਹੋਣਗੀਆਂ, ਜਿਹੜੇ ਘਰ ਨੇ ਨਾਲ ਪਿੰਡ ਨੇ, ਪੰਦਰਾਂ ਤੋਂ ਵੀਹ ਪਿੰਡ ਨੇ, ਉਹ ਪਿੰਡ ਵੀ ਡੁੱਬਣਗੇ। ਸਰਕਾਰ ਦੀ ਕੀ ਨੀਤ ਹੈ, ਕੀ ਨੀਤੀ ਹੈ ਸਰਕਾਰ ਦੀ, ਕਿਉਂ ਮਾਰਨਾ ਚਾਹੁੰਦੀ ਹੈ ਲੋਕਾਂ ਨੂੰ, ਸਾਨੂੰ ਸਮਝ ਨਹੀਂ ਆ ਰਹੀ। ਉਹਦੇ ਵਿਰੋਧ 'ਚ ਅਸੀਂ ਆਏ ਸੀ ਕਿ ਸਰਕਾਰੇ ਤੇਰੀ ਨੀਤੀ ਸਾਨੂੰ ਸਾਫ਼ ਦਿਸਦੀ ਹੈ ਕਿ ਲੋਕਾਂ ਨੂੰ ਮਾਰਨ ਦੀ ਹੈ, ਤੇਰੀ ਨੀਤੀ ਲਾਗੂ ਨਹੀਂ ਹੋਣ ਦਿਆਂਗੇ। ਲੋਕਾਂ ਦੇ ਪਰਚੇ ਕਰੋ, ਡਾਂਗਾ ਮਾਰੋ, ਜੋ ਮਰਜ਼ੀ ਕਰੋ, ਵੀ ਰੁੱਖ ਨਹੀਂ ਲਾਉਣ ਦਿਆਂਗੇ। ਰੁੱਖ ਰੋਕਣ ਵਾਸਤੇ ਆਏ ਹਾਂ। ਅੱਜ ਹੀ ਤਾਜ਼ੇ ਰੁੱਖ ਆਏ ਨੇ, ਮਹਿਕਮੇ ਦੇ ਕੋਈ ਬੇਲਦਾਰ ਆ ਕੇ ਖੜਾ ਵਿਚਾਰਾ ਕੋਈ, ਕਹਿੰਦੇ ਅਫਸਰਾਂ ਦਾ ਹੁਕਮ ਹੈ ਕਿ ਲਾਓ, ਪਰ ਅਸੀਂ ਵਿਰੋਧ ਕਰਾਂਗੇ ਜਿੰਨਾ ਚਿਰ ਜਿਹੜਾ ਏਰੀਆ ਹੈ ਡਰੇਨ ਵਿਭਾਗ ਨੂੰ ਦੁਬਾਰਾ ਨਹੀਂ ਅਲਾਟ ਹੁੰਦਾ, ਉਹਨਾਂ ਦੇ ਸੰਘਰਸ਼ ਜਾਰੀ ਰੱਖਾਂਗੇ, ਤਿੱਖਾ ਕਰਾਂਗੇ ਸੰਘਰਸ਼। ਜੇ ਕੋਈ ਹੋਰ ਵੀ ਮਹਿਕਮੇ ਦਾ ਵੱਡਾ ਅਧਿਕਾਰੀ ਆਉਂਦਾ ਤਾਂ ਉਹਦਾ ਘਿਰਾਓ ਵੀ ਕਰਾਂਗੇ, ਇੱਥੇ ਰੋਕ ਕੇ ਧੁੱਪ 'ਚ ਬਿਠਾਵਾਂਗੇ, ਘੱਗਰ 'ਚ ਵਾੜ ਕੇ ਬਿਠਾਵਾਂਗੇ ਇਹਨਾਂ ਨੂੰ ਕਿ ਦੱਸੋ ਕਿਸਾਨਾਂ ਦਾ ਗੁਨਾਹ ਕੀ ਹੈ।
ਕਿਹੜੇ ਤੁਹਾਨੂੰ ਸ- ਮਹਿਕਮੇ ਨੇ ਇਜਾਜ਼ਤ ਦੇ ਦਿੱਤੀ ਕਿ ਡਰੇਨ ਦੇ ਵਿੱਚ, ਘੱਗਰ ਦੇ ਵਿੱਚ ਲਿਆ ਕੇ ਰੁੱਖ ਲਗਾ ਦਿਓ? ਇਹ ਹੋਣ ਨਹੀਂ ਦਿਆਂਗੇ ਜੀ।
ਇੱਕ ਪਾਸੇ ਘੱਗਰ 'ਚ ਪਾਣੀ ਦਾ ਪੱਧਰ ਵੱਧ ਰਿਹਾ ਹੈਗਾ ਤਾਂ ਦੂਜੇ ਪਾਸੇ ਜਿਹੜੇ ਰੁੱਖ ਲਗਾਏ ਜਾ ਰਹੇ ਨੇ, ਤਕਰੀਬਨ ਕਿਹਾ ਜਾ ਰਿਹਾ ਵੀ ਕਰੋੜਾਂ ਰੁਪਇਆਂ ਦੇ ਜਿਹੜਾ ਖਰਚਾ ਆਉਣਾ ਇਹ ਰੁੱਖ ਲਾਉਣ ਤੇ।
ਹਾਂਜੀ,
ਸੋ ਨਹੀਂ ਲੱਗਦਾ ਕਿ ਜਿਹੜਾ ਜਾਂ ਤਾਂ ਇਹ ਪਹਿਲਾਂ ਛੇੜਨਾ ਸੀ, ਕਿਉਂਕਿ ਹੁਣ ਪਾਣੀ ਆ ਗਿਆ ਤਾਂ ਦਰਖਤ ਇਹ ਬਹਿ ਵੀ ਸਕਦੇ ਨੇ, ਮਰ ਵੀ ਸਕਦੇ ਨੇ ਇਹ ਰੁੱਖ ਪਾਣੀ ਦੇ ਵਿੱਚ, ਤੇ ਸਰਕਾਰ ਜਿਹੜਾ ਬੇਫਾਲਤੂ ਦਾ ਖਰਚਾ ਕਰਨ ਦੇ ਉੱਪਰ ਲੱਗੀ ਹੋਈ ਹੈ।
ਸਰਕਾਰ ਚਾਹੁੰਦੀ ਇਹ ਹੈ, ਸਰਕਾਰ ਇਹ ਚਾਹੁੰਦੀ ਹੈ ਪਹਿਲਾਂ ਬੰਨ ਬੰਨਣ ਦੇ ਨਾਂ ਤੇ ਪੈਸਾ ਖਾਓ, ਫਿਰ ਟੁੱਟਣ ਦੇ ਨਾਂ ਤੇ ਪੈਸਾ ਖਾਓ, ਰੁੱਖ ਲਗਾ ਕੇ ਰੁੱਖ ਲਗਾਉਣ ਤੇ ਪੈਸੇ ਖਾਓ ਤੇ ਫਿਰ ਜਿਹੜੇ ਮਰ ਗਏ ਉਹਦਾ ਫਿਰ ਪੈਸਾ ਹਜਮ ਕਰੋ। ਸਰਕਾਰ ਚਾਹੁੰਦੀ ਇਹ ਆ, ਉਹਦੀ ਅਫਸਰਸ਼ਾਹੀ ਦੀ ਨੀਤੀ ਇਹ ਹੈ, ਲਾਣਾ ਕੁਛ ਨਹੀਂ ਪੱਲਿਓਂ, ਰੁੱਖ ਲਿਆਓ, ਮਰ ਜਾਣਗੇ, ਦੁਬਾਰਾ ਫਿਰ ਅਲਾਟ ਕਰ ਦਿਓ। ਇਹ ਸਰਕਾਰ ਦੀ ਪੈਸੇ ਖਾਣ ਦੀ ਨੀਤੀ ਹੈ, ਅਫਸਰਸ਼ਾਹੀ ਦੀ ਨੀਤੀ ਹੈ ਇਹ। ਸੋ ਇਹਨੂੰ ਲਾਗੂ ਨਹੀਂ ਹੋਣ ਦਿੱਤਾ ਜਾਏਗਾ ਜੀ।
ਕੇਂਦਰ ਸਰਕਾਰ ਦੇ ਵੱਲੋਂ ਵੀ ਇਹਨੂੰ ਲੈ ਕੇ ਐਨ ਓ ਸੀ ਦੇ ਦਿੱਤੀ ਗਈ ਹੈ ਤੇ ਜਿਹੜੀਆਂ ਗਰਦੌਰੀਆਂ ਨੇ ਉਹ ਵਣ ਵਿਭਾਗ ਦੇ ਨਾਮ ਦੇ ਉੱਤੇ ਕਰ ਦਿੱਤੀਆਂ ਗਈਆਂ ਨੇ। ਜ਼ਮੀਨ ਦੀ ਜਿਹੜੀ ਮਾਲਕਾਂ ਮਾਲਕੀ ਹੱਕ ਕਹਿੰਦੀ ਹੁਣ ਆਪਾਂ ਵਣ ਵਿਭਾਗ ਨੂੰ ਦੱਸਿਆ ਜਾ ਰਿਹਾ, ਪਹਿਲਾਂ ਡਰੇਨ ਵਿਭਾਗ ਸੀਗਾ। ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਸਰਕਾਰ ਬੇਸ਼ੱਕ ਪੰਜਾਬ ਦੀ ਹੋਏ ਜਾਂ ਸੈਂਟਰ ਦੀ ਹੋਏ, ਸਰਕਾਰਾਂ ਹਮੇਸ਼ਾ ਇੱਕੋ ਹੀ ਕੰਮ ਕਰਦੀਆਂ ਨੇ, ਲੋਕਾਂ ਨੂੰ ਮਾਰਨ ਦੀਆਂ ਨੀਤੀਆਂ। ਕੋਈ ਫਰਕ ਨਹੀਂ ਹੈ ਬਹੁਤੀ ਮੋਦੀ ਸਰਕਾਰ ਜਾਂ ਭਗਵੰਤ ਮਾਨ ਦੀ ਸਰਕਾਰ 'ਚ। ਇਹ ਭਗਵੰਤ ਮਾਨ ਦੀ ਸਰਕਾਰ ਵੀ ਉਹਦੀ ਨੀਤੀਆਂ ਚੱਲ ਰਿਹਾ। ਐਨਓਸੀ ਵਣ ਵਿਭਾਗ ਨੂੰ ਤੁਰ ਜੇ ਜਾਂ ਡਰੇਨ ਵਿਭਾਗ ਨੂੰ ਤੁਰ ਜੇ, ਕੀ ਫਰਕ ਪੈਂਦਾ? ਸਰਕਾਰ ਦੇ ਕਾਗਜ਼ ਨੇ ਖਾਲੀ ਕਾਲੇ ਕਾੜੋ ਕਰ ਲਓ ਜਿੰਨੇ ਮਰਜ਼ੀ ਕਰਨੇ ਨੇ। ਪਹਿਲਾਂ ਉੱਧਰ ਭੇਜੀ ਹੈ, ਹੁਣ ਇੱਧਰ ਭੇਜ ਦਿਓ। ਜੇ ਹੁਣ ਦੁਬਾਰਾ ਫਿਰ ਡਰੇਨ ਵਿਭਾਗ 'ਚ ਤੁਰ ਜਾਂਦੀ ਹੈ ਤੇ ਸਰਕਾਰ ਦੇ ਕਾਗਜ਼ ਨੇ, ਜੋ ਮਰਜ਼ੀ ਕਰੀ ਜਾਓ।
ਕਿਹੜੇ ਕਿਹੜੇ ਪਿੰਡਾਂ 'ਚ ਰੁੱਖ ਲੱਗ ਰਹੇ ਨੇ ਜੀ?
ਇਹ ਲਗਾਤਾਰ ਬਨਾਰਸੀ ਤੋਂ ਲੈ ਕੇ ਮਕੋਟ ਸਾਹਿਬ ਤੱਕ ਜਿੰਨੇ ਪਿੰਡ ਨੇ, ਲਗਭਗ ਸਾਰੇ ਪਿੰਡਾਂ ਦੇ ਵਿੱਚ ਇਹਨੇ ਖੱਡੇ ਪੱਟੇ ਹੋਏ ਨੇ ਤੇ ਮਹਿਕਮਾ ਬੜੀ ਜੰਗੀ ਪੱਧਰ ਤੇ ਤਿਆਰੀ ਕਰ ਰਿਹਾ। ਜਦੋਂ ਤਿਆਰੀ ਉਦੋਂ ਕਰ ਰਿਹਾ ਜਦੋਂ ਪਾਣੀ ਆ ਗਿਆ, ਦਿਸੇਗਾ ਵੀ ਅੱਜ ਰੁੱਖ ਲਾਇਆ, ਕੱਲ੍ਹ ਨੂੰ ਮਰ ਜਾਣਾ, ਅੱਧੇ ਲਾਣਗੇ ਤੇ ਖਾ ਜਾਣਗੇ। ਮਹਿਕਮੇ ਦਾ ਮਕਸਦ ਇਹ ਹੈ ਵੀ ਅਫਸਰ ਸਾਨੂੰ ਪੈਸੇ ਛਕਾਓ, ਰੁੱਖਾਂ ਦੇ ਨਾਂ ਤੇ ਪੈਸੇ ਕੁਛ ਹਜ਼ਮ ਕਰ ਜਾਓ ਤੇ ਆਪਣਾ ਪੇਟਾ ਭਰੋ, ਬਸ ਮਕਸਦ ਇਹ ਹੈ ਸਰਕਾਰਾਂ ਦਾ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸਰਦੂਲ ਸਿੰਘ ਹੈ ਜੀ।
ਜਿਹੜਾ ਘੱਗਰ 'ਚ ਰੁੱਖ ਲਗਾਏ ਜਾ ਰਹੇ ਨੇ, ਇਸ ਸਾਰੇ ਮਸਲੇ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਇਹ ਬਹੁਤ ਗਲਤ ਹੋ ਰਿਹਾ ਜੀ। ਇਹਦੇ ਨਾਲ ਸੋਲਾਂ ਪਿੰਡ ਜਿਹੜੇ ਨੇ, ਇਹਨਾਂ ਦੀ ਜੀਵਨ ਰੇਖਾ ਜਿਹੜੀ ਉਹ ਖਤਮ ਹੋ ਜਾਏਗੀ, ਫਸਲਾਂ ਤਬਾਹ ਹੋ ਜਾਣਗੀਆਂ, ਪਿੰਡ ਡੁੱਬ ਜਾਣਗੇ, ਘਰਾਂ 'ਚ ਪਾਣੀ ਵੜ ਜਾਏਗਾ, ਕਿਉਂਕਿ ਇਹ ਕੁਦਰਤੀ ਵਹਾਅ ਹੈ ਦਰਿਆ ਦਾ। ਪਹਾੜਾਂ 'ਚੋਂ ਪਾਣੀ ਆਉਂਦਾ, ਇਹਦੇ ਨਾਲ ਬਹੁਤ ਸਾਰੀਆਂ ਜੜੀਆਂ ਬੂਟੀਆਂ ਤੇ ਹੋਰ ਕਈ ਕਿਸਮ ਦੇ ਰੁੜ ਕੇ ਆਉਂਦੇ ਨੇ, ਉਹ ਇਹਨਾਂ ਦਰਖਤਾਂ ਦੇ ਵਿੱਚ ਫਸ ਜਾਣਗੇ, ਪਾਣੀ ਦਾ ਰਾਹ ਰੁਕ ਜਾਏਗਾ। ਜਦੋਂ ਪਾਣੀ ਦਾ ਰਾਹ ਰੁਕ ਗਿਆ ਤਾਂ ਇਹ ਕੁਦਰਤੀ ਇਹ ਬੰਨ ਜਿਹੜਾ ਇਹ ਉਛਲੇਗਾ, ਉਛਲ ਕੇ ਟੁੱਟ ਜਾਏਗਾ ਤੇ ਸਾਡੇ ਘਰ ਜਿਹੜੇ ਨੇ ਉਹ ਕੰਢੇ ਦੇ ਉੱਤੇ ਨੇ, ਉਹ ਡੁੱਬ ਜਾਣਗੇ, ਪੰਦਰਾਂ ਸੋਲਾਂ ਪਿੰਡਾਂ ਦੀਆਂ ਸਾਡੀਆਂ ਫਸਲਾਂ ਤਬਾਹ ਹੋ ਜਾਣਗੀਆਂ। ਬਹੁਤ ਲੰਮੇ ਸਮੇਂ ਤੋਂ ਇਸ ਤਰ੍ਹਾਂ ਸਾਡੇ ਨਾਲ ਹੁੰਦਾ ਆਇਆ ਸੀ, ਹਰ ਸਾਲ ਫਸਲਾਂ ਡੁੱਬਦੀਆਂ ਤੇ ਮਰਦੀਆਂ ਸਨ। ਦੋ ਹਜ਼ਾਰ ਅੱਠ ਦੇ ਵਿੱਚ ਇਹ ਡਰੇਨ ਵਿਭਾਗ ਨੇ ਹੀ ਬੰਨ ਬੱਧਾ ਸੀ ਤੇ ਹੁਣ ਡਰੇਨ ਵਿਭਾਗ ਨੇ ਇਹਨੂੰ ਵਣ ਵਿਭਾਗ ਨੂੰ ਦੇ ਦਿੱਤਾ ਤੇ ਵਣ ਵਿਭਾਗ ਇਹਦੇ ਵਿੱਚ ਦਰਖਤ ਲਾ ਦੇਗਾ, ਦਰਖਤ ਲਾ ਦੇਗਾ ਤੇ ਪਾਣੀ ਦਾ ਰਾਹ ਰੁਕ ਜਾਏਗਾ। ਅਸੀਂ ਪਹਿਲਾਂ ਤੋਂ ਵੀ ਬਦਤਰ ਹਾਲਤ 'ਚ ਹੋ ਜਾਂਗੇ, ਸਾਡਿਆਂ ਘਰਾਂ 'ਚ ਪਾਣੀ ਵੜ ਜਾਇਆ ਕਰੇਗਾ ਤੇ ਸਾਡੀਆਂ ਫਸਲਾਂ ਤਬਾਹ ਹੋ ਜਾਣਗੀਆਂ।
ਕੋਈ ਪਿੰਡ ਵਾਲਿਆਂ ਨੂੰ ਕੋਈ ਸੂਚਨਾ ਦਿੱਤੀ ਹੈ ਜੀ ਪਹਿਲਾਂ ਜੀ?
ਇਲਾਕੇ ਦੇ ਮੰਤਰੀ ਸਾਹਿਬ ਨੂੰ ਇਲਾਕੇ ਦੇ ਮੰਤਰੀ ਸਾਹਿਬ ਨੂੰ ਅਸੀਂ ਇਹਦੇ ਬਾਰੇ ਪੂਰੀ ਤਰ੍ਹਾਂ ਜਾਣੂ ਕਰਵਾ ਚੁੱਕੇ ਹਾਂ, ਆਉਣ ਵਾਲੇ ਸੰਭਾਵੀ ਖਤਰੇ ਬਾਰੇ ਜਾਣੂ ਕਰਵਾ ਚੁੱਕੇ ਹਾਂ। ਉਹਨਾਂ ਸਾਨੂੰ ਪੂਰੀ ਤਰ੍ਹਾਂ ਵਿਸ਼ਵਾਸ ਵੀ ਦਵਾਇਆ ਵੀ ਮੈਂ ਪਿੰਡਾਂ ਆਪਣਿਆਂ ਨੂੰ, ਹਲਕੇ ਦੀਆਂ ਪੰਦਰਾਂ ਸੋਲਾਂ ਪਿੰਡਾਂ ਨੂੰ ਤਬਾਹ ਨਹੀਂ ਹੋਣ ਦਿਆਂਗਾ ਤੇ ਤੁਹਾਡੀ ਮੈਂ ਪੂਰੀ ਤਰ੍ਹਾਂ ਰਾਖੀ ਕਰਾਂਗਾ, ਮੈਂ ਦਰਖਤ ਨਹੀਂ ਲੱਗਣ ਦੇਣੇ। ਪਰ ਅਸੀਂ ਹੈਰਾਨ ਆ ਕਿ ਮੰਤਰੀ ਸਾਹਿਬ ਦੇ ਇਹਨਾਂ ਕਹਿਣ ਦੇ ਬਾਵਜੂਦ ਵੀ ਵੀ ਮੈਂ ਲੋਕਾਂ ਦੇ ਨਾਲ ਹਾਂ, ਮੈਂ ਦਰਖਤ ਨਹੀਂ ਲੱਗਣ ਦੇਣਾ, ਮੈਂ ਆਪਣੇ ਹਲਕੇ ਦੇ ਪੰਦਰਾਂ ਸੋਲਾਂ ਪਿੰਡਾਂ ਦੀਆਂ ਫਸਲਾਂ ਤੇ ਘਰ ਤਬਾਹ ਨਹੀਂ ਹੋਣ ਦੇਣੇ। ਇਹ ਜਿਹੜਾ ਵਣ ਵਿਭਾਗ ਏ, ਇਹਦੇ ਅਫਸਰ ਤੇ ਆ ਛੋਟੀ ਲੇਬਰ ਬਜੇਦ ਹੋਈ ਪਈ ਏ ਵੀ ਇਹਨਾਂ ਲੋਕਾਂ ਨੂੰ ਤਬਾਹ ਕਰਕੇ ਹੀ ਛੱਡਣਾ। ਅਸੀਂ ਉੱਧਰ ਹੁੰਨੇ ਆ ਤੇ ਫਿਰ ਝਕਾਨੀ ਦੇ ਕੇ ਆ ਜਾਂਦੇ ਨੇ, ਆ ਕੇ ਰੁੱਖ ਲਾਉਣ ਲੱਗ ਜਾਂਦੇ ਨੇ। ਇਹ ਰੁੱਖ ਲੱਗ ਕੇ ਸਾਡਾ ਬਹੁਤ ਭਾਰੀ ਨੁਕਸਾਨ ਹੋਏਗਾ। ਸਾਡੇ ਹਲਕੇ ਲਹਿਰੇ ਦੇ ਪੰਦਰਾਂ ਸੋਲਾਂ ਪਿੰਡ ਇਹਦੇ ਨਾਲ ਪ੍ਰਭਾਵਿਤ ਹੋਣਗੇ, ਸਾਡੀਆਂ ਫਸਲਾਂ ਮਰਨ ਕਰਨਗੀਆਂ, ਘਰ ਡੁੱਬਣ ਕਰਨਗੇ।
ਕੋਈ ਡਰੇਨ ਵਿਭਾਗ ਨੇ ਉਦੋਂ ਪਹਿਲਾਂ ਪਿੰਡਾਂ ਵਾਲਿਆਂ ਨੂੰ ਸੂਚਿਤ ਕੀਤਾ ਵੀ ਜਿਹੜੀ ਜ਼ਮੀਨ ਇਹ ਵਣ ਵਿਭਾਗ ਨੂੰ ਦਿੱਤੀ ਜਾ ਰਹੀ ਹੈ? ਕੋਈ ਮੀਟਿੰਗ ਹੋਈ ਕਿਸੇ ਪਿੰਡ ਵਾਲਿਆਂ ਨਾਲ?
ਨਹੀਂ, ਇਹ ਤੋਂ ਪਹਿਲਾਂ ਨਹੀਂ ਕੀਤਾ, ਐਤਕਾਂ ਹੀ ਕੀਤਾ, ਐਤਕਾਂ ਹੀ ਸਾਨੂੰ ਦੱਸਿਆ ਵੀ ਇਹ ਜ਼ਮੀਨ ਜਿਹੜੀ ਜੇ ਇਹ ਡਰੇਨ ਵਿਭਾਗ ਨੇ ਵਣ ਵਿਭਾਗ ਨੂੰ ਦੇ ਦਿੱਤੀ ਏ ਅਤੇ ਉਦੋਂ ਤੋਂ ਹੀ ਹਲਕੇ ਦੇ ਲੋਕ ਜਿਹੜੇ ਨੇ ਇਸ ਗੱਲ ਦਾ ਬਹੁਤ ਇਤਰਾਜ਼ ਕਰ ਰਹੇ ਨੇ ਤੇ ਅਫਸਰਾਂ ਅੱਗੇ ਤੇ ਲੀਡਰਾਂ ਅੱਗੇ ਮੰਗ ਰੱਖ ਰਹੇ ਨੇ ਕਿ ਇਹ ਦੁਬਾਰਾ ਜ਼ਮੀਨ ਜਿਹੜੀ ਜੇ ਇਹ ਡਰੇਨ ਵਿਭਾਗ ਨੂੰ ਹੀ ਦਿੱਤੀ ਜਾਵੇ।
ਠੀਕ ਹੈ।